ਇਹ ਗਰੀਬਾਂ ਨਾਲ ਨਜਾਇਜ਼ ਧੱਕਾ ਕੀਤਾ ਗਿਆ ਜੀ। ਇੱਧਰ ਗਰੀਬ ਲੋਕ ਰਹਿੰਦੇ ਆ, ਇਸ ਕਰਕੇ ਤਾਂ ਆ ਗਏ। ਉਹ ਸਾਰਾ ਸ਼ਹਿਰ ਹੀ ਨਜਾਇਜ਼ ਕਬਜ਼ੇ ਦੇ ਹੇਠ ਆ, ਉੱਧਰ ਕੋਈ ਝਾਕਦਾ ਨਹੀਂ, ਉੱਧਰ ਅਮੀਰ ਲੋਕ ਰਹਿੰਦੇ ਆ। ਇਸ ਕਰਕੇ ਗਰੀਬਾਂ ਨਾਲ ਧੱਕਾ, ਬਹੁਤ ਜ਼ਿਆਦਾ ਧੱਕਾ ਕੀਤਾ ਗਿਆ ਜੀ। ਕਿਸੇ ਨੂੰ ਪਸ਼ੂ ਵੀ ਨਹੀਂ ਕੱਢਣ ਦਿੱਤੇ ਗਏ ਤੇ ਨਜਾਇਜ਼ ਆ ਕੇ ਇੱਥੇ ਬੁਲਡੋਜ਼ਰ ਫੇਰਿਆ ਗਿਆ ਜੀ। ਬਹੁਤ ਜ਼ਿਆਦਾ ਧੱਕਾ ਕੀਤਾ ਗਰੀਬਾਂ ਨਾਲ।
ਠੀਕ ਹੈ,
ਨਜਾਇਜ਼ ਪ੍ਰਸ਼ਾਸਨ ਸਾਰੇ ਜ਼ਿਲ੍ਹੇ ਦੀ ਪੁਲਿਸ ਲਿਆ ਕੇ ਇਹਨਾਂ ਨੇ ਸਰਕਾਰ ਦੇ ਦਮ ਤੇ ਬਹੁਤ ਜ਼ਿਆਦਾ ਧੱਕਾ ਕੀਤਾ ਜੀ।
ਠੀਕ ਹੈ। ਕੀ ਤੁਹਾਨੂੰ ਨੋਟਿਸ ਵਗੈਰਾ ਵੀ ਪ੍ਰਸ਼ਾਸਨ ਦੇ ਕਹਿਣ?
ਨੋਟਿਸ ਆਇਆ ਸੀ ਜੀ, ਨੋਟਿਸ ਆਇਆ ਸੀ, ਪਰ ਇਹਨਾਂ ਨੂੰ ਅੱਜ ਇੱਕ ਕੋਈ ਘੰਟਾ 2 ਘੰਟੇ ਟਾਈਮ ਦੇਣਾ ਸੀ ਇਹਨਾਂ ਨੇ ਪ੍ਰਸ਼ਾਸਨ ਨੇ, ਤੇ ਉਹ ਲੈ ਜਾਂਦੇ ਆਪਦੇ, ਗਰੀਬ ਬੰਦੇ ਸੀ ਉਹ।
ਜਿਵੇਂ ਸ਼ਹਿਰ 'ਚ ਤੁਸੀਂ ਹੋਰ ਨਜਾਇਜ਼ ਕਬਜ਼ਿਆਂ ਦੀ ਗੱਲ ਕਰੀਏ ਤਾਂ ਉਹ ਕਿੱਥੇ ਕਿੱਥੇ ਹੋਰ ਨਜਾਇਜ਼?
ਹਸਪਤਾਲ ਰੋਡ ਦੇ ਉੱਪਰ ਜੀ ਨਜਾਇਜ਼ ਬਰਾਂਡੇ ਪਾ ਰੱਖਿਆ ਸਾਰੇ, ਹੋਰ ਬਥੇਰੋ ਨਜਾਇਜ਼ ਸਾਰੇ ਸ਼ਹਿਰ ਦੇ ਵਿੱਚ। ਉਹ ਗਊਸ਼ਾਲਾ ਕੋਲੇ ਤਾਂ ਨਜਾਇਜ਼ ਕਬਜ਼ਾ ਜੀ, ਹੋਰ ਇੱਧਰ ਆ ਜ਼ਿਮੀਂਦਾਰਾਂ ਕੋਲੇ ਨਜਾਇਜ਼, ਇੱਧਰ ਆ ਇੱਥੇ ਗੁਰੂ ਘਰ ਦੀ ਬੈਕ ਸਾਈਡ ਪਿਆ ਜੀ ਨਜਾਇਜ਼ ਕਬਜ਼ੇ। ਬਹੁਤ ਥਾਂ 'ਤੇ ਸਾਰੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਆ ਜੀ।
ਤੇ ਤੁਸੀਂ ਕੋਸ਼ਿਸ਼ ਨਹੀਂ ਕੀਤੀ, ਨਗਰ ਪੰਚਾਇਤ ਦੀ ਨੁਮਾਇੰਦਗੀ ਵੀ ਤੁਹਾਡੇ ਘਰ ਵਾਲੀ ਕਰ ਰਹੇ ਆ, ਵੀ ਇਹਨਾਂ ਤੱਕ ਪਹੁੰਚ ਕਰਕੇ ਆਪਣਾ?
ਹਾਂਜੀ ਹਾਂ, ਨਹੀਂ ਕਰਿਆ ਸੀ ਜੀ, ਇਹਨਾਂ ਨੂੰ ਬੇਨਤੀ ਵੀ ਕੀਤੀ ਸੀ, ਪਰ ਕੋਈ ਮੰਨ ਹੀ ਨਹੀਂ ਰਿਹਾ ਜੀ। ਇੱਥੇ ਕਿਹੜਾ ਕੋਈ ਸੁਣਦਾ ਕਿਸੇ ਦੀ ਜੀ।
ਇਹ ਬਾਕੀ ਨਜਾਇਜ਼ ਕਬਜ਼ਿਆਂ ਬਾਰੇ ਨਹੀਂ ਕੋਈ ਕਿਹਾ ਜੀ ਵੀ ਬਾਕੀ ਨਜਾਇਜ਼ ਕਬਜ਼ੇ?
ਨਹੀਂ, ਬਸ ਈਓ ਸਾਹਿਬ ਨੂੰ ਅੱਜ ਵੀ ਕਿਹਾ ਜੀ, ਮੈਂ ਕਿਹਾ ਆਪਾਂ ਜਦੋਂ ਹੁਣ ਛਡਾਉਣ ਹੀ ਲੱਗ ਗਏ ਸ਼ਹਿਰ ਦੇ ਨਜਾਇਜ਼ ਕਬਜ਼ੇ ਸਾਰੇ ਛਡਾ ਲੈਂਦੇ ਆ ਜੀ। ਅੱਜ ਹੁਣ ਆਈ ਹੋਈ ਆ ਪ੍ਰਸ਼ਾਸਨ ਇੰਨੀ ਜ਼ਿਲ੍ਹੇ ਦੀ, ਰੋਜ਼ ਕਿਹੜਾ ਪੁਲਿਸ ਇਕੱਠੀ ਹੁੰਦੀ ਹੈ ਜੀ। ਅੱਜ ਸ਼ਹਿਰ ਦੇ ਹੋਰ ਨਜਾਇਜ਼ ਕਬਜ਼ੇ ਵੀ ਛਡਾ ਲੈਂਦੇ ਆ। ਅੱਜ ਅਸੀਂ ਇਕੱਲੇ ਆਹ ਗਰੀਬਾਂ ਨੇ ਮਾਣ ਵਾਲੇ ਪਾਸੇ ਪਾਣੀ ਛੇਤੀ ਆਉਂਦਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਕਹਿੰਦੇ ਆ ਜੀ, ਜੇ ਚਲੋ ਇਹ ਛਡਾ ਵੀ ਲਏ ਗਏ ਤਾਂ ਕਬਜ਼ੇ ਹੋਰ ਨਜਾਇਜ਼ ਸਾਰੇ ਸ਼ਹਿਰ ਦੇ ਨਜਾਇਜ਼ ਕਬਜ਼ੇ ਛਡਾਏ ਜਾਣ ਜੀ।
ਇਹ ਅੱਜ ਅਸੀਂ ਇੱਥੇ ਸ਼ਿਵਪੁਰੀ ਦੇ ਕੋਲੇ ਜੋ ਨਗਰ ਪੰਚਾਇਤ ਦੀ ਮਾਲਕੀ ਸੀ, ਉਸ ਸੰਬੰਧੀ ਜਗ੍ਹਾ 'ਤੇ ਜਿਹੜਾ ਨਜਾਇਜ਼ ਕਬਜ਼ਾ ਸੀ ਉਹ ਖਾਲੀ ਕਰਾਉਣ ਲਈ ਅੱਜ ਡਿਊਟੀ ਮੈਜਿਸਟ੍ਰੇਟ ਮੈਨੂੰ ਨਿਯੁਕਤ ਕੀਤਾ ਗਿਆ ਸੀ ਤੇ ਉਹ ਸਾਰੀ ਕਾਰਵਾਈ ਤੇ ਉਹ ਕੀਤੀ ਹੈ ਇਹਨਾਂ ਨਜਾਇਜ਼ ਕਬਜ਼ੇ।
ਕੀ ਕੋਈ ਇਸ ਵਿੱਚ ਪਰੇਸ਼ਾਨੀ ਵੀ ਆਈ ਹੈ ਜਾਂ ਸ਼ਾਂਤੀਪੂਰਵਕ ਹਟ ਗਿਆ ਜੀ ਸਾਰਾ?
ਨਹੀਂ, ਕੋਈ ਪਰੇਸ਼ਾਨੀ ਨਹੀਂ ਹੋਈ ਹਜੇ ਤੱਕ ਤਾਂ, ਸ਼ਾਂਤੀਪੂਰਵਕ ਹੀ ਸਾਰਾ ਹੋ ਗਿਆ ਸੀਗਾ ਇਹ।
ਠੀਕ ਹੈ।
ਹਾਂਜੀ,
ਤੇ ਕੀ ਜਿਹੜੇ ਕਬਜ਼ਾਧਾਰੀ ਸੀ ਉੱਥੇ ਤੇ ਉਹਨਾਂ ਨੂੰ ਕੀ ਵਾਰਨਿੰਗ ਦਿੱਤੀ ਹੈ ਹੁਣ?
ਉਹਨਾਂ ਨੂੰ ਇਹੀ ਵਾਰਨਿੰਗ ਦਿੱਤੀ ਵੀ ਅੱਗੇ ਤੋਂ ਕੋਈ ਵੀ ਇੱਥੇ ਨਜਾਇਜ਼ ਕਬਜ਼ਾ ਨਾ ਕੀਤਾ ਜਾਵੇ ਕਿਤੇ ਵੀ, ਆਪਣੇ ਸਰਕਾਰੀ ਜੋ ਵੀ ਜਗ੍ਹਾ ਵਾ ਨਗਰ ਪੰਚਾਇਤ ਦੀ ਹੈ।
ਠੀਕ ਹੈ।
ਜੀ।
ਉਹਨਾਂ ਦਾ ਕਹਿਣਾ ਸੀ ਵੀ ਸਾਨੂੰ ਕੋਈ ਇਹਦੇ 'ਚ ਪਹਿਲਾਂ ਇਤਲਾਹ ਨਹੀਂ ਕੀਤਾ ਗਿਆ ਜੀ।
ਨਹੀਂ, ਉਹਨਾਂ ਨੂੰ ਇਤਲਾਹ ਕਈ ਵਾਰੀ ਕੀਤੀ ਕਿ 10-15 ਦਿਨ ਪਹਿਲੋਂ ਵੀ ਮੌਕਾ ਰੱਖਿਆ ਗਿਆ ਸੀ ਇਹਦਾ ਕਬਜ਼ਾ ਹਟਾਉਣ ਸੰਬੰਧੀ। ਉਸ ਸੰਬੰਧੀ ਮੇਰੀ ਡਿਊਟੀ ਲੱਗ ਗਈ ਸੀ ਹਾਈ ਕੋਰਟ, ਉਹਦੇ ਕਰਕੇ ਉਦੋਂ ਕਾਰਵਾਈ ਨਹੀਂ ਹੋਈ ਸੀਗੀ। ਪਹਿਲੋਂ ਸੂਚਿਤ ਕੀਤਾ ਗਿਆ ਸੀ ਇਹਨਾਂ ਨੂੰ।
ਅਗਰ ਕਬਜ਼ਾ ਧਾਰਕ ਦੁਬਾਰੇ ਕਬਜ਼ਾ ਕਰਦੇ ਆ ਤਾਂ ਫਿਰ ਕੀ ਐਕਸ਼ਨ ਕੀਤਾ ਜਾਊਗਾ?
ਇਹ ਜੇ ਕਬਜ਼ਾ ਧਾਰਾ ਦੁਬਾਰਾ ਕਰਦੇ ਆ ਤਾਂ ਇਹਨਾਂ ਅਗੇਂਸਟ ਪੁਲਿਸ ਕਾਰਵਾਈ ਜਿਹੜੀ ਹੈ, ਕਬਜ਼ਾ ਉਹਦਾ ਪਰਚਾ ਕਰਾਇਆ ਜਾਵੇਗਾ ਜੀ, ਨਜਾਇਜ਼ ਕਬਜ਼ਾ।
ਧੰਨਵਾਦ।
ਸਰ, ਜੋ ਇਹ ਜਿਹੜਾ ਕਬਜ਼ਾ ਸੀਗਾ, ਇਹ ਜਿਹੜੇ ਭੇਡਾਂ ਵਾਲੇ, ਬੱਕਰੀਆਂ ਵਾਲੇ, ਬਾੜੇ ਵਾਲੇ ਨੇ, ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਇੱਥੇ ਝੁੰਬੀਆਂ ਬਣਾ ਕੇ ਆਪਦਾ ਜਿਹੜਾ ਹੈਗਾ ਗਾ ਮਾਲ ਰੱਖਿਆ ਹੋਇਆ ਸੀਗਾ। ਇਹ ਕਾਫੀ ਟਾਈਮ ਤੋਂ ਸਾਨੂੰ ਸ਼ਹਿਰ ਦੀਆਂ ਵੱਡੀਆਂ ਜਿਹੜੀਆਂ ਸਮਾਜਿਕ ਜਥੇਬੰਦੀਆਂ, ਜਿਵੇਂ ਸ਼ਮਸ਼ਾਨ ਘਾਟ ਵਾਲੀ ਕੋਈ ਇੱਕ ਐਸੋਸੀਏਸ਼ਨ ਬਣੀ ਵੀ ਹੈ, ਹੋਰ ਮੋਹਤਬਾਰ ਜਿਹੜੇ ਵਿਅਕਤੀ ਨੇ, ਉਹਨਾਂ ਵੱਲੋਂ ਸਾਨੂੰ ਵਾਰ-ਵਾਰ ਇਹ ਲਿਖ ਕੇ ਆ ਰਿਹਾ ਸੀਗਾ ਵੀ ਜਦੋਂ ਵੀ ਕੋਈ ਕਿਸੇ ਦਾ ਨੀਅਰ ਐਂਡ ਡੀਅਰ the death ਹੁੰਦੀ ਹੈ ਸ਼ਮਸ਼ਾਨ ਘਾਟ ਦੇ ਵਿੱਚ, ਤਾਂ ਜਦੋਂ ਵੀ ਉਹਨਾਂ ਦੇ ਕੋਈ ਨੀਅਰ ਐਂਡ ਡੀਅਰ ਜਾਂਦੇ ਨੇ ਤਾਂ ਕਾਰਾਂ ਦੇ ਉੱਪਰ ਜਦੋਂ ਵੀ ਆਉਂਦੇ ਆ ਤੇ ਅੰਦਰ ਸ਼ਮਸ਼ਾਨ ਘਾਟ ਦੇ ਵੀ ਸੰਸਕਾਰ ਚੱਲ ਰਿਹਾ ਹੁੰਦਾ, ਬਾਹਰ ਜਿਹੜਾ ਹੈਗਾ ਰੋਡ ਬਲੌਕ ਹੋ ਜਾਂਦਾ। ਇਸ ਕਰਕੇ ਇਸ ਨੂੰ ਪਹਿਲ ਦੇ ਆਧਾਰ 'ਤੇ ਹਟਾਇਆ ਜਾਵੇ। ਉਸ ਕਾਰਵਾਈ ਦੇ ਵਿੱਚ ਅਸੀਂ ਮਾਨਯੋਗ ਨਾਇਬ ਤਹਿਸੀਲਦਾਰ ਜੋ ਅੱਜ ਡਿਊਟੀ ਮੈਜਿਸਟ੍ਰੇਟ ਲੱਗੇ ਹੋਏ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਪਰ ਡੀਐਸਪੀ ਸਾਹਿਬ sardulgarh ਦੀ ਤਰਫ ਤੋਂ, ਐਸਐਚਓ ਸਾਹਿਬ ਦੀ ਤਰਫ ਤੋਂ ਸਾਨੂੰ ਪੂਰੀ ਫੁੱਲ ਪੁਲਿਸ ਸਿਕਿਉਰਿਟੀ ਮਿਲੀ ਹੋਈ ਹੈ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਕਬਜ਼ਾ ਹਟਾਇਆ ਗਿਆ ਜੀ।
ਹਾਂ ਸਰ, ਜਿਹੜਾ ਕਬਜ਼ਾ ਧਾਰਕ ਸੀਗੇ ਉਹਨਾਂ ਦਾ ਕਹਿਣਾ ਵੀ ਸਾਨੂੰ ਇਸ ਤੋਂ ਪਹਿਲਾਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਨੋਟਿਸ ਵਗੈਰਾ ਨਹੀਂ ਦਿੱਤਾ ਗਿਆ ਤੇ ਸਿੱਧਾ ਆ ਕੇ ਵੀ ਬੁਲਡੋਜ਼ਰ ਚਲਾ ਤੇ, ਜਿਹਦੇ ਨਾਲ ਸਾਡਾ ਨੁਕਸਾਨ ਵੀ ਹੋਇਆ, ਕਹਿੰਦੇ ਉਸ ਬਾਰੇ ਤੁਹਾਡਾ ਕੀ ਕਹਿਣਾ?
ਇਹ ਬਿਲਕੁਲ ਸਰਾਸਰ ਗਲਤ ਹੈ ਜੀ। As per Punjab Municipal Act 1911 ਉਹਨਾਂ ਨੂੰ ਜਿਹੜੇ ਜਿਹੜੇ ਨੋਟਿਸ ਦੇਣੇ ਬਣਦੇ ਸੀ, ਜਿੰਨੇ ਜਿੰਨੇ ਸਮੇਂ ਦੇ ਦੇਣੇ ਬਣਦੇ ਸੀ, ਉਹ ਨੋਟਿਸ ਉਹਨਾਂ ਨੂੰ ਦਿੱਤੇ ਗਏ ਨੇ। ਤੇ ਇਹ ਜਿਹੜਾ ਨੋਟਿਸ ਸੀਗੇ ਜੀ, ਉਹ ਜਿੱਥੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਉਹਦੇ ਉੱਪਰ ਵੀ ਚਿਪਕਾਏ ਗਏ ਨੇ, ਉਹਨਾਂ ਦੇ ਫੋਟੋਗ੍ਰਾਫ ਸਾਡੇ ਕੋਲੇ ਨੇ। ਤੇ ਮੋਰਓਵਰ ਪਿਛਲੇ ਇਹ 10 ਦਿਨ ਪਹਿਲਾਂ ਇਹ ਕਬਜ਼ਾ ਅਸੀਂ ਹਟਾਉਣਾ ਸੀ, ਉਦੋਂ ਮਾਨਯੋਗ ਨਾਇਬ ਤਹਿਸੀਲਦਾਰ ਸਾਹਿਬ ਜੀ ਨੂੰ ਕੋਈ ਜ਼ਰੂਰੀ ਕੰਮ ਵਾਸਤੇ ਚੰਡੀਗੜ੍ਹ ਜਾਣਾ ਪੈ ਗਿਆ, ਇਸ ਕਰਕੇ ਅਸੀਂ ਸਮਕਾ 10 ਦਿਨ ਲੇਟ ਇਹ ਕਬਜ਼ਾ ਹਟਾਇਆ। ਇਹ ਉਹਨਾਂ ਦਾ ਕਹਿਣਾ ਕਿ ਸਾਨੂੰ ਦੱਸਿਆ ਨਹੀਂ ਗਿਆ, ਇਹ ਬਹੁਤ ਗਲਤ ਹੈ।
ਜੇ ਅਗਰ ਸਰ ਦੁਬਾਰਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਨਾਂ ਵੱਲੋਂ ਤਾਂ ਉਸ ਸਥਿਤੀ ਦੇ ਵਿੱਚ ਕੀ ਕੀਤਾ ਜਾਊਗਾ ਤੁਹਾਡੇ ਵੱਲੋਂ?
ਪਹਿਲਾਂ ਤਾਂ ਸਰ ਅਸੀਂ ਸਖਤੀ ਦੇ ਨਾਲ ਨਜਿੱਠਾਂਗੇ, ਅਗਰ ਫਿਰ ਵੀ ਕੋਈ ਉਹ ਐਜੀਟੇਸ਼ਨ ਕਰਦੇ ਆ, ਪਰੰਤੂ ਅੱਜ ਵੀ ਉਹਨਾਂ ਨੇ ਕੋਈ ਜ਼ਿਆਦਾ ਐਜੀਟੇਸ਼ਨ ਨਹੀਂ ਕੀਤੀ, ਤਾਂ ਫਿਰ ਉਹ ਪੁਲਿਸ ਦਾ ਜੋ ਹੈਗਾ ਪੰਜਾਬ ਮਿਊਨਿਸਪਲ ਐਕਟ 1911 ਦੀ ਧਾਰਾ ਦੇ ਤਹਿਤ ਉਹਨਾਂ ਦੇ ਪਰਚਾ ਦਰਜ ਕਰਾਇਆ ਜਾਏਗਾ ਜੀ।